Private hospital ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਮਨਜੀਤ ਕੌਰ ਮੇਰਾ ਨਾਮ। ਅਸੀਂ ਕਲਾਨੌਰ ਤੋਂ ਆ ਰਹੇ ਸੀ ਤੇ ਮਾਨੇਪੁਰ ਜਾਣਾ ਸੀ ਤੇ ਕੁੜੀ ਚਲਾਉਂਦੀ ਸੀ ਮੇਰੀ ਮੋਟਰਸਾਈਕਲ ਸਕੂਟਰੀ ਤੇ ਕੋਈ ਮੇਰੀਆਂ ਵਾਲੀਆਂ ਦੋਵਾਂ ਹੱਥਾਂ ਨਾਲ ਲਾਹ ਕੇ ਤੇ ਲੈ ਗਿਆ।
ਕਿੰਨੇ ਜਾਣੇ ਸੀ, ਕਾਹਦੇ ਤੇ ਆਏ ਸੀ?
ਸਕੂਟਰੀ ਤੇ ਸੀ ਅਸੀਂ, ਮਾਵਾਂ ਧੀਆਂ ਸੀ ਅਸੀਂ। ਹਾਂਜੀ।
ਉਹ ਕਿੰਨੇ ਜਾਣੇ?
ਦੋ ਜਾਣੇ।
ਮੋਟਰਸਾਈਕਲ ਤੇ?
ਹਾਂਜੀ, ਮੋਟਰਸਾਈਕਲ।
ਤੁਸੀਂ ਪਿੰਡ ਕਿਹੜਾ ਤੁਹਾਡਾ, ਕਿੱਥੇ ਜਾਣਾ ਸੀ?
ਮਾਨੇਪੁਰ ਜਾਣਾ ਸੀ।
ਤੇ ਕੋਈ ਸ਼ਾਪਿੰਗ ਵਗੈਰਾ ਕਰਕੇ ਆਏ ਸੀ?
ਨਹੀਂ ਜੀ, ਮੈਂ ਕਲਾਨੌਰ ਤੋਂ ਆਪਣੇ ਪੇਕਿਆਂ ਤੋਂ ਹੋ ਕੇ ਆ ਰਹੀ ਹਾਂ।
ਸੱਟ ਤੇ ਨਹੀਂ
ਦਰਦ ਨਾ, ਦਰਦ ਨਹੀਂ ਕੋਈ ਵੀ ਹੋਈ।
ਪਿੱਛੋਂ ਆਏ ਸੀ ਕਲਾਨੌਰ ਸਾਈਡ?
ਹਾਂਜੀ, ਕਲਾਨੌਰ ਤੋਂ।
ਬਲਜਿੰਦਰ ਸਿੰਘ ਆ ਜੀ। ਇੱਥੇ ਗੋਸਲਾਂ ਵਿੱਚ ਹੁਣ ਗੁਰਦੁਆਰਾ ਸਾਹਿਬ ਤੋਂ ਲਾਗੇ ਇੱਕ ਬੀਬੀ ਆ ਰਹੇ ਹਨ, ਉਹਨਾਂ ਦੇ ਵਾਲੀਆਂ ਲਾ ਕੇ ਚੋਰ ਜਿਹੜੇ ਭੱਜ ਗਏ ਨੇ। ਹੁਣ 2 ਮਿੰਟ ਦੇ ਵਿੱਚ ਵਿੱਚ ਹੀ ਲੈ ਕੇ ਗਾਂਹ ਗਏ ਨੇ।
ਜਿੱਦਾਂ ਰੋਜ਼ ਏਦਾਂ ਦੀਆਂ ਦੁਰਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਲੇਕਿਨ ਇਹਨਾਂ ਨੂੰ ਨੱਥ ਪਾਈ ਜਾਂ ਫੜਿਆ ਜਾਵੇ, ਇਹਨਾਂ ਤੋਂ ਪਾਬੰਦੀ ਲਾਈ ਜਾਵੇ, ਕੋਈ ਇਹਦੇ ਤੋਂ ਫੜ ਕੇ ਇਹਨਾਂ ਤੋਂ ਪੁੱਛਤਾਛ ਕੀਤੀ ਜਾਵੇ, ਇਹਨਾਂ ਨੂੰ ਜਿਹੜਾ ਇਨਸਾਫ ਮਿਲ ਸਕੇ।